ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਹੈ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਗਾਵਾਂ ਸੂਈਆਂ ਵਾ ਤੇ 4 ਗਾਵਾਂ ਜਿਹੜੀਆਂ ਗੱਭਣ ਆ। ਡਿਟੇਲ ਇਹਨਾਂ ਗਾਵਾਂ ਦੀ ਕੀ ਹੈ, ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਪੂਰਾ ਨਾਮ ਭਰੋਗੇ ਫਾਰਮ ਦਾ, khehra dairy farm tarntaran, ਤੇ ਦੋਸਤੋ ਤੁਹਾਨੂੰ ਸਾਰੀਆਂ ਆਪਣੀਆਂ ਵੀਡੀਓ ਦਿਸਣਗੀਆਂ। ਵੀਰ ਤੋਂ ਡਿਟੇਲ ਇਹਨਾਂ ਗਾਵਾਂ ਦੀ ਪੁੱਛ ਕੇ ਤੁਹਾਡੇ ਨਾਲ ਸਾਰੀ ਦੋਸਤੋ ਸਾਂਝੀ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੀ?
ਵਧੀਆ ਵਧੀਆ, ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ, ਕਿਰਪਾ ਬਾਬੇ ਦੀ।
ਬੋਲੋ ਐਡਰੈਸ ਆਪਣਾ।
ਐਡਰੈਸ ਆਪਣਾ ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂਜੀ।
ਤੇ ਡੈਡੀ ਉਹਨਾਂ ਦਾ ਨਾਮ ਸਰਦਾਰ ਹਰਦੀਪ ਸਿੰਘ, ਵਪਾਰੀ, ਪਿੰਡ ਲੋਕਾ।
ਹਾਂਜੀ, Phone number?
Phone number 98552 ਤੇ 95443।
ਅੱਛਾ ਜੀ, ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ, ਠੀਕ ਹੈ ਜੀ।
ਹਾਂਜੀ।
ਕਿੰਨੀਆਂ ਗਾਵਾਂ ਜੀ ਆਪਣੇ?
ਆਪਣੇ ਤੋਂ 6 ਗਾਈਆਂ।
ਠੀਕ ਹੈ ਜੀ।
ਹਾਂਜੀ, ਇਹ 2 ਸੂਈਆਂ ਵਾ, ਇੱਕ ਅੱਜ ਸਵੇਰੇ ਸੂਈ ਆ, ਇੱਕ ਕੱਲ ਸੂਈ ਆ।
ਸੂਈਆਂ ਕਿੰਨੀਆਂ ਤੇ ਗੱਭਣਾਂ ਕਿੰਨੀਆਂ? ਅੱਛਾ ਜੀ,
ਇਹ ਕੱਲ ਹੀ ਆਈਆਂ 6 ਦੀਆਂ 6, ਰਾਤ ਹੀ ਆਈਆਂ ਜੇ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ
ਦੋਸਤੋ 6 ਗਾਵਾਂ ਵਾਂ, ਸਟੈਪ ਬਾਈ ਸਟੈਪ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਨਾਲ ਨਾਲ ਸਾਰੀ ਆਪਾਂ ਡਿਟੇਲ ਵੀ ਪੁੱਛਾਂਗੇ।
ਹਾਂਜੀ।
ਵੀਡੀਓ ਦੋਸਤੋ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ ਵੀਰ ਜੀ, ਪਹਿਲੇ ਨੰਬਰ ਬਾਰੇ ਦੱਸੀਏ।
ਇਹ ਭਾਜੀ ਦੂਜਾ ਸੂਆ ਵਾ, ਕੱਲ ਦੀ ਸੂਈ ਆ, ਵੱਛਾ ਮਗਰ ਆ, ਨਾੜੂ ਨਾਲ ਆ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਤੇ ਇਸ ਟਾਈਮ 14 ਲੀਟਰ ਬੋਲਾ ਹੋਊਗਾ।
14 ਲੀਟਰ ਬੋਲਾ ਤਿਆਰ ਹੈ।
ਹਾਂਜੀ, ਬੋਲਾ ਤਿਆਰ, 25-26 ਲੀਟਰ ਦੁੱਧ ਚਵਾਊਗੀ ਆਰਾਮ ਨਾਲ ਹੀ ਹੱਸ ਕੇ।
ਕਿੰਨਾ ਚੋਂ? ਠੀਕ ਹੈ ਜੀ, ਤੋਰੋ ਜੀ।
ਹਾਂਜੀ, ਤੋਰੀ ਫੜੀ ਹੋਏ।
ਦੂਜਾ ਸੂਆ ਦੋਸਤੋ ਸੂਈ ਹੈ, ਕੱਲ ਦੀ ਸੂਈ ਹੈ, ਬੱਚਾ ਨੇ ਵੱਛਾ ਦਿੱਤਾ ਵਾ।
ਹਜੇ ਮੇਰੇ ਹਿਸਾਬ ਨਾਲ ਟਾਈਮ ਕਿੰਨਾ ਆਊਗਾ ਆਪਣਾ ਵੀਡੀਓ ਬਣਦੀ ਜਣੀ ਨੂੰ? ਹਜੇ 8:30 9 ਵਜੇ ਆ, 9 ਵਜੇ ਮੇਰੇ ਹਿਸਾਬ 9 ਵਜੇ ਆ।
ਹਾਂਜੀ ਹਾਂਜੀ, 9 9:30 ਦਾ ਟਾਈਮ ਹੋਣਾ।
ਤੇ ਹਜੇ ਤੁਹਾਨੂੰ ਪਤਾ ਰਾਤ ਦਾ ਡੰਗਰ ਭੁੱਖੇ ਭੱਖੇ ਆ।
ਕਰੋ ਦੋਸਤੋ ਚੈੱਕ ਇਹਦੀ ਅਡਰ ਕੁਆਲਿਟੀ, ਫੇਸ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ।
ਗਾਂ ਨੇ 25 ਲੀਟਰ ਹੀ ਦੁੱਧ ਚਵਾਇਆ ਵਾ।
ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਬੱਚਾ ਇਹਦਾ ਆ ਦੋਸਤੋ ਵੱਛਾ ਵਾ।
ਬਿਲਕੁਲ ਠੰਡੀ ਸੀਲ ਵੀਰ?
ਸੀਲ ਠੰਡੀ, ਜਿੱਦਾਂ ਮਰਜੀ ਬਈ ਜਾਓ ਥੱਲੇ।
ਕਰੋ ਚੈੱਕ ਦੋਸਤੋ, ਬਿਲਕੁਲ ਠੰਡੀ ਸੀਲ।
ਕੱਦ ਵੀ ਪੂਰਾ।
ਆਰਡਰ ਕੁਆਲਿਟੀ ਚੈੱਕ ਕਰ ਲਓ ਪੂਰੇ ਦੋਸਤੋ, ਕੱਦ ਕਾਠ ਦੀ। ਮੁੱਲ ਵੀਰ ਦਾ?
ਹਾਂਜੀ, ਮੁੱਲ ਭਾਜੀ ਇਹਦਾ ਫੋਨ ਤੇ ਕਰਾਂਗੇ।
ਸਾਰੀਆਂ ਗਾਵਾਂ ਦਾ ਫੋਨ ਤੇ?
ਹਾਂਜੀ, ਮੁੱਲ ਜਿਹੜੇ ਵੀ ਵੀਰ ਨੇ ਪੁੱਛਣਾ ਵਾ, ਡੈਡੀ ਉਹਨਾਂ ਨੇ ਗੱਲ ਕਰਨੀ ਫੋਨ ਤੇ। ਬਸ ਤੁਸੀਂ ਇੱਕ ਨੰਬਰ ਕਰਕੇ, ਦੋ ਨੰਬਰ ਕਰਕੇ ਮੁੱਲ ਪੁੱਛ ਸਕਦੇ ਜੋ ਵੀ ਕਿਹੜੀ ਆ, ਕਿਉਂਕਿ ਜਿਹੜੀਆਂ 1 2 ਨੰਬਰ ਤੇ ਵੱਜੀਆਂ ਦੋਵੇਂ ਸੂਈਆਂ।
ਠੀਕ ਹੈ ਜੀ।
ਹਾਂ
ਨੰਬਰ ਜਿਹੜੇ ਵੀ ਵੀਰ ਨੂੰ ਕੋਈ ਗਾਂ ਪਹੂ ਵੱਡਾ ਪਸੰਦ ਆਉਂਦਾ ਵਾ, ਨੰਬਰ ਤੇ ਪੁੱਛੀ ਜਾਵੇ ਇੱਕ ਨੰਬਰ, ਦੋ ਨੰਬਰ, ਤਿੰਨ।
ਹਾਂਜੀ, ਨੰਬਰ ਤੇ ਪੁੱਛਿਓ ਵੀ ਇੱਕ ਨੰਬਰ ਕਰਕੇ, ਦੋ ਨੰਬਰ ਕਰਕੇ ਜਾਂ ਰੰਗ ਕਰਕੇ ਵੀ ਕਿਹੜੀ ਕਿੱਦਾਂ ਦੀ ਆ, ਕਿਉਂਕਿ ਡੈਡੀ ਨੇ ਗੱਲ ਕਰਨੀ ਫੋਨ ਤੇ ਤੁਹਾਡੇ ਨਾਲ।
ਹਾਂ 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 ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਦੋਸਤੋ ਦੂਜੇ ਨੰਬਰ ਪਰ ਦੱਸੀਏ, ਇਹ ਗਾਂ ਸੂਈ ਹੈ?
ਇਹ ਭਾਜੀ ਪਹਿਲਣ ਵੱਛੀ ਆ। ਹਾਂਜੀ, ਸੂਈ ਆ, ਰਾਤੀ ਆਈ ਆ ਤੇ ਰਾਤ ਇਹ ਤੜਕੇ ਜੇ ਸੂਈ ਆ।
ਅੱਛਾ ਜੀ।
ਹਾਂਜੀ, ਬਾਕੀ ਵੱਛੀ
ਕਿੰਨਾ ਕੁ ਚੋਲਿਆ ਬੋਲਾ ਥੱਲੇ ਦੇ?
ਪੂਰੀ ਥੱਲਿਓਂ ਬਣ ਗਈ ਕਰਮਾਂ ਵਾਲੀ। ਸਵੇਰੇ ਚੋਈ ਵੀ ਆ ਵੱਛੀ, 5-6 ਕਿਲੋ ਬੋਲਾ ਚੋਇਆ, ਥੋੜੀ ਜੀ ਥੱਲੇ ਛੱਡੀ ਆ।
ਦੋਸਤੋ ਪਹਿਲਾ ਸੂਆ ਸੂਈ ਆ, 5-6 ਕਿਲੋ ਵੀਰ ਕਹਿੰਦਾ ਬੋਲਾ ਚੋਲਿਆ ਵਾ।
ਹਾਂਜੀ,
ਬੱਚਾ ਕੀ ਦਿੱਤਾ ਨੇ ਵੀਰ?
ਨਿੱਕੀ ਬੂਟੀ ਜਲਸੇ ਗਾਵਾਂ
ਬੱਚਾ ਕੀ ਦਿੱਤਾ ਨੇ ਇਹਦੇ ਮਗਰ?
ਬੱਚਾ ਹੀ ਮਗਰ
ਵੱਛਾ ਦਿੱਤਾ ਇਹਨੇ ਆੜਾ।
ਬੱਚਾ ਜੀ।
ਇੱਕ ਦੇ ਮਗਰੋਂ ਹੀ ਆ।
ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਬੱਚਾ ਦੋਸਤੋ ਜਿਹੜਾ ਅੱਛਾ।
5-6 ਕਿਲੋ ਬੋਲਾ ਚੋਇਆ, ਥੋੜੀ ਜੀ ਥੱਲੇ ਛੱਡੀ ਆ ਕਿਉਂਕਿ ਰਾਤ ਦੀ ਸੂਈ ਆ।
ਠੀਕ ਹੈ ਜੀ।
ਤੈਨੂੰ ਪਤਾ ਆਪਾਂ ਸੱਚ ਦੱਸ ਦਿੰਦੇ, ਆਪਾਂ ਇਹ ਨਹੀਂ ਵੀ ਬਾਜ਼ਾਰ ਤੇ ਠੋਕੀਆਂ ਲਾ ਦੋ, ਬਾਜ਼ਾਰ ਤੇ ਵੇਚ ਦੋ ਮਿੰਟੋ ਮਿੰਟ, ਆਪਣੇ ਪਿੱਛੇ ਕੋਈ ਅੱਗ ਨਹੀਂ ਲੱਗੀ।
ਹਾਂਜੀ ਹਾਂਜੀ,
ਸਾਡੇ ਵੱਲੋਂ ਜਦੋਂ ਮਰਜ਼ੀ ਵੇਚਦੇ ਨੇ, ਕੰਮ ਹੀ ਆਪਣਾ ਇਹ ਆ।
ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀ ਹਾਂਜੀ ਫੋਨ ਤੇ।
ਮੁੱਲ ਵੀਰੇ ਦਾ ਫੋਨ ਤੇ? ਠੀਕ ਹੈ ਜੀ, ਠੀਕ ਹੈ ਜੀ।
ਪਹਿਲਾ ਸੂਆ ਵਾ। ਹਾਂਜੀ, ਰਾਤ ਦੀ ਸੂਈ ਆ।
ਦੰਦਾਂ ਚੋਂ ਕੀਤੀ ਚੈੱਕ ਕਿੱਦਾਂ?
ਦੰਦਾਂ ਹਾਂਜੀ ਛਿੱਗੀ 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 ਹਜੇ ਛਿੱਗੀ।
ਚੌਕੀ ਛਿੱਗੀ?
ਹਾਂਜੀ ਹਾਂਜੀ, ਬਾਕੀ ਮੂੰਹ ਤੋਂ ਬਹੁਤ ਜਰਸੀਆਂ ਵਾਲਾ ਮੂੰਹ ਲੱਗਾ।
ਠੀਕ ਹੈ ਜੀ। ਛੇ ਦੰਦ ਦੋਸਤੋ ਮੂੰਹ, ਪਹਿਲਾ ਸੂਆ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ। ਹਾਂਜੀ ਵੀਰ ਜੀ, 3 ਨੰਬਰ ਬਾਰੇ ਦੱਸੋ।
ਇਹ ਭਾਜੀ ਦੂਜਾ ਸੂਆ ਵੈੜ ਦਾ।
ਇਹ ਗੱਭਣ?
ਹਾਂਜੀ, ਗੱਭਣ ਆ।
ਅੱਛਾ ਜੀ। ਕਿੰਨਾ ਟਾਈਮ ਖੜਦੀ?
ਹਾਂਜੀ, ਇਹ ਭਾਜੀ ਲੈ ਜੂਗੀ, ਹਫਤਾ ਲੈ ਜੂਗੀ।
ਟਾਈਮ ਕਿੰਨਾ ਖੜਦੀ? ਠੀਕ ਹੈ ਜੀ।
ਸੂਰ ਵਾਂਗੂ ਫਿੱਟੀ ਪਈ ਕਰਮਾਂ ਵਾਲੀ। ਬਾਕੀ ਬਣੂ ਬਹੁਤ ਜ਼ਿਆਦੀ, ਮਈਆਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਇੱਥੇ ਘਮਾਈ ਥੋੜੀ ਜਿਹੀ ਹੋਰ ਗਾਂਹ ਕਰਕੇ ਘੁਮਾ। ਪੂਰਾ ਕੱਦ ਆ ਮਿਚਲੇ ਵੇਲ ਦਾ, ਪੂਰੀ ਪਲੀ ਪਈ ਆ, ਬਣੂ ਬੜੀ।
ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਇਹਦੀ ਵੀ।
ਇਹ ਵੀ ਠੰਡੀ ਸੀ ਪੂਰੀ। ਅੜੇ
ਹਾਂਜੀ ਵੀਰ ਜੀ, 4 ਨੰਬਰ ਬਾਰੇ ਆਓ ਜੀ।
4 ਨੰਬਰ ਵਾਲੀ ਭਾਜੀ ਦੂਜਾ ਸੂਆ ਵਾ।
ਅੱਛਾ ਜੀ।
ਹਾਂਜੀ, ਇਹ ਵੀ ਹਫਤਾ ਲੈ ਜੂਗੀ ਵੈੜ।
ਇੱਕ ਹਫ਼ਤਾ ਖੜਦੀ।
ਇਹ ਵੀ 25-26 ਲੀਟਰ ਵਾਲੀ ਗਾਂ ਵਾ।
ਠੀਕ ਹੈ ਜੀ।
ਹਾਂਜੀ,
ਦੋਸਤੋ ਇਹ ਵੀ ਗਾਂ ਦੂਜਾ ਸੂਆ ਵੀਰ ਕਹਿੰਦਾ ਸੂਣੀ ਹੈ, ਇੱਕ ਹਫ਼ਤਾ ਅਜੇ ਖੜਦੀ ਹੈ।
ਉਹ ਗਾਂ ਵਾਂਗੂ ਬਣੂਗੀ।
ਵਾਲ ਢਿੱਲਾਂ ਦੋਸਤੋ ਹਵਾਨੇ ਦੇ ਵਿੱਚ ਕਾਫੀ ਅਜੇ ਪਈਆਂ।
ਬਹੁਤ ਜ਼ਿਆਦੀ ਬਾਨੀ ਵੈੜ ਥੱਲਿਓਂ, ਸੀਲ ਸਲੱਗ ਬੜੀ ਆ।
ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਉਹ ਧਿਆਨ ਨਾਲ ਗੱਡੀ ਵੱਲ ਨਾ ਜਾਵੇ। ਓਏ ਨਾ ਇਹ ਵੇਲੇ ਸਵੇਰੇ ਸਵੇਰੇ ਕੱਚੇ ਥਾਂ ਤੇ ਬੰਦ ਹੋਈ ਦੀਆਂ।
ਬਾਹਰ ਬੰਨੀ ਦੀ ਆ ਨਾ ਤਾਂ ਬਹੁਤ ਦੇ ਇੱਕ ਮੜੀ ਕਾਲੀ।
ਠੀਕ ਹੈ ਜੀ।
ਬਣੂ ਬੜੀ ਠੰਡੀ ਬੜੀ ਆ, ਫੇਰੀ ਹੱਥ ਮਾੜਾ ਜਿਹਾ ਥੱਲੇ।
ਦੋਸਤੋ, ਕਰੋ ਜੀ ਅਡਰ ਕੁਆਲਿਟੀ ਚੈੱਕ ਕਰੋ।
ਢਿੱਲਾ ਬੜੀ ਇਹ ਤੇ
ਹਾਂਜੀ ਹਾਂਜੀ ਹਾਂਜੀ
ਪੂਰਾ ਕੱਦ ਆ ਵੈੜ ਦਾ।
ਠੀਕ ਹੈ ਜੀ। 5 ਨੰਬਰ ਬਾਰੇ ਦੱਸੀਏ ਵੀਰ।
ਪਹਿਲਣ ਵੱਛੀ ਹੈ।
ਇਹ ਪਹਿਲਣ ਵੱਛੀ।
ਇਹ ਵੀ ਕਿੰਨਾ ਟਾਈਮ ਖੜਦੀ ਜੀ?
ਇਹ ਵਿਖਾਇਓ, ਇਹ ਮੂੰਹ ਬੂਥੀ ਵਿਖਾਈ ਵੱਛੀ ਦੀ।
ਆ ਲੋ, ਕਰੋ ਦੋਸਤੋ ਫੇਸ ਕੁਆਲਿਟੀ ਚੈੱਕ ਇਹਦੀ।
ਰੰਗ ਬਹੁਤ ਸੋਹਣਾ, ਤਤਰਾ ਛੇ ਰੰਗੂ ਰੰਗ ਤਤਰਾ ਮਿੱਤਰਾ।
ਜੈਬਰਾ ਰੰਗ ਦੋਸਤੋ ਇਹਦਾ।
ਇਹ ਵੀ ਪਹਿਲਾ ਸੂਆ, ਵੱਛੀ ਬਣੂ ਬੜੀ।
ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਇਹ ਚਾਰ ਦੰਦ ਦੀ ਮੂੰਹ ਵੈੜ।
ਅੱਛਾ ਜੀ।
ਇਹ ਪਹਿਲੇ ਸੂਏ ਬੰਦਿਆਂ ਘਰੇ ਪਾਲੀ, ਇਹਦੀ ਮਾਂ ਥੱਲੇ ਪਹਿਲੇ ਸੂਏ 20 ਕਿਲੋ ਦੁੱਧ ਉਹਨੇ ਕੱਢਿਆ ਸੀ, ਜਿਹਦੀ ਵੱਛੀ ਆ, ਪਹਿਲੇ ਸੂਏ ਵਾਲੀ ਗਾਂ ਦੀ ਵੱਛੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਵੈੜ ਇਹ ਵੀ ਨਹੀਂ 15-16 ਲੀਟਰ ਤੋਂ ਮਰਦੀ, ਜਿਹੜੇ ਹਿਸਾਬ ਨਾਲ ਥੱਲਿਓਂ ਚੱਡਾ ਚੁੱਡਾ ਬਣਾਇਆ ਇਹਨੇ।
ਬਿਲਕੁਲ ਠੰਡੀ ਸੀਲ ਹੈ ਵੀਰੇ ਵੀ?
ਬਿਲਕੁਲ ਠੰਡੀ ਧੀਰੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਅੱਛਾ ਜੀ।
ਹਾਂਜੀ।
6 ਨੰਬਰ ਬਾਰੇ ਦੱਸੀਏ ਵੀਰ।
ਇਹ ਵੀ ਪਹਿਲਣ ਵੱਛੀ ਜੋ।
ਇਹ ਵੀ ਰਾਤੀ ਆਈ ਆ।
ਕਿੰਨਾ ਟਾਈਮ ਖੜਦੀ ਵੀਰੇ ਜੀ?
ਇਹ ਭਾਜੀ ਲੈ ਜੂਗੀ ਹਫ਼ਤਾ ਲੈ ਜੂਗੀ, 10 ਦਿਨ ਲੈ ਜੂਗੀ ਆਰਾਮ ਨਾਲ, ਕੱਚੀ ਆ ਥੋੜੀ ਜਿਹੀ।
ਅੱਛਾ, ਸਾਹੀਵਾਲ ਦਾ ਕ੍ਰੋਸ।
ਇਹ ਸਾਹੀਵਾਲ ਪੱਖ ਰੱਖਦੀ। ਹਾਂਜੀ।
ਠੀਕ ਹੈ ਜੀ।
ਇਹ ਤਾਂ ਵੱਛੀ ਕੱਚ ਵਾਲੀ ਆ, ਕੋ ਵੀ ਆਪਣੇ ਚੱਲਦੀਆਂ ਜੰਮੂ ਜੰਮੂ ਨੂੰ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੈ ਪੂਰੀ
ਅਸੀਂ ਇੰਨੇ ਕੱਚਾ ਨਹੀਂ ਡੰਗਰ ਨੇ ਤੇ ਵੇਖੀ ਵਿਖਾਈ ਆ, ਮਤਲਬ ਕਿ ਇਹਦੀ ਮਾਂ ਜੀ।
ਅੱਛਾ ਅੱਛਾ।
ਖਰਗੋਸ਼ ਵਰਗੀ ਵੱਛੀ ਆ। ਬਾਕੀ ਬਾਨੀ ਬੜੀ ਵੱਛੀ ਨੇ, ਚੱਡਾ ਚੁੱਡਾ ਵਾਲਾ ਕੱਢਣਾ ਵਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਅਜੇ ਸੂਣ ਦੇ ਵਿੱਚ 10 ਦਿਨ ਬਾਕੀ ਪੈਂਡਿੰਗ ਪਏ ਦੇ। ਸੂਣ ਦੇ ਸਮੇਂ ਤੱਕ ਦੋਸਤੋ ਅਡਰ ਕੁਆਲਿਟੀ ਬਹੁਤ ਵੱਡੀ ਤਿਆਰ ਕਰੂਗੀ।
ਸਾਰੀਆਂ ਦੇ ਮਾਰ ਮਾਰ ਦੋ ਕੈਮਰਾ ਕਰੀ।
ਸਟੈਪ ਬਾਈ ਸਟੈਪ ਦੋਸਤੋ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਤੁਸੀਂ ਗੱਲਬਾਤ ਕਰਕੇ ਨੰਬਰ ਦੱਸ ਕੇ ਖਰੀਦ ਸਕਦੇ।
ਆਹ ਕੀ ਮਾਰੀ ਆ
1 2 3 4 5 6 7।
ਇਧਰ
ਉਦਾਂ ਇੱਕ ਦੇ ਹੱਥ ਨਾਲ।
ਦੋ ਗਾਵਾਂ ਜਿਹੜੀਆਂ ਦੋਸਤੋ ਸੱਜਰ ਸੂਈਆਂ ਵਾ ਤੇ ਚਾਰ ਗਾਵਾਂ ਦੋਸਤੋ ਜਿਹੜੀਆਂ ਗੱਭਣ।
ਇਧਰ ਮਾਰੀ।
ਡਿਟੇਲ ਦੋਸਤੋ ਸਾਰੀ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਹੈ।
ਹੁਣ ਉਹ ਆਏ ਵੈੜ
ਚੰਗੇ ਕੱਦ ਕਰਦੇ, ਚੰਗੀ ਬਰੀਡ ਵਾਲੇ ਦੋਸਤੋ ਪਸ਼ੂ ਲੈ ਕੇ ਆਉਂਦਾ ਵੀਰ।
ਪੂਰੀ ਵੱਡੀ ਵਾਰ ਵੈੜ ਆ।
ਅੱਜ ਵੀਰ ਸਾਰੀਆਂ ਗਾਵਾਂ ਹੀ ਗਾਵਾਂ, ਮੱਝਾਂ ਨਹੀਂ ਹੈਗੀਆਂ?
ਸਾਰੀਆਂ ਗਾਵਾਂ ਹੀ, ਹਾਂਜੀ, ਮੱਝਾਂ ਆਪਣੇ ਤੋਂ ਆਈਆਂ ਰਾਤ ਦੀਆਂ ਤੇ ਮੱਝਾਂ ਹਜੇ ਥੱਕਿਆਂ ਟੁੱਟਿਆਂ ਤੇ ਹਜੇ ਆਪਾਂ ਮੱਝਾਂ ਦੀ ਕੱਲ ਨੂੰ ਵੀਡੀਓ ਬਣਾਵਾਂਗੇ, ਤਾਂ ਆਪਾਂ ਡੰਗਰ ਦਿਹਾੜੀ ਸੈੱਟ ਸੁੱਟੀ ਹੁੰਦਾ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂਜੀ, ਮੱਝਾਂ ਉਧਰੋਂ ਆਈਆਂ ਵਾਂ।
ਠੀਕ ਹੈ ਜੀ।
ਹਾਂਜੀ।
ਦੋਸਤੋ, 6 ਗਾਵਾਂ ਤੁਹਾਨੂੰ ਦਿਖਾਈਆਂ ਵੀਡੀਓ ਦੇ ਵਿੱਚ, ਤਸੱਲੀ ਦੋਸਤੋ ਤੁਸੀਂ ਆਪ ਆਪਣੀ ਕਰਨੀ ਹੈ। ਨੰਬਰ ਜਿਹੜਾ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਵੀਰ ਨਾਲ ਦੋਸਤੋ ਫੋਨ ਤੇ ਗੱਲਬਾਤ ਕਰਕੇ ਡਿਟੇਲ ਤੁਸੀਂ ਜ਼ਿਆਦਾ ਖਰੀਦ ਸਕਦੇ, ਪੁੱਛ ਸਕਦੇ ਜੇ। ਸੋ ਦੋਸਤੋ ਧੰਨਵਾਦ ਤੁਹਾਡਾ। ਵਪਾਰ ਦਾ ਦੋਸਤੋ ਕੰਮ ਹੈ ਦਾ ਵੀਰ ਦਾ।
ਹਾਂਜੀ।
ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ, ਮੱਝਾਂ ਵੀ ਆਉਂਦੀਆਂ ਚੰਗੀ ਬਰੀਡ ਵਾਲੀਆਂ ਤੇ ਗਾਵਾਂ ਵੀ ਵੀਰ ਚੰਗੀ ਬਰੀਡ ਵਾਲੀਆਂ ਲੈ ਕੇ ਆਉਂਦਾ ਵਾ।
ਮੱਝਾਂ ਵੀ, ਹਾਂਜੀ ਹਾਂਜੀ ਹਾਂਜੀ।
ਜਿਹੜੇ ਵੀਰ ਨੂੰ ਦੋਸਤੋ ਪਸ਼ੂ ਕੋਈ ਵੀ ਪਸੰਦ ਆਉਂਦਾ, ਹਰ ਵੇਲੇ ਦੋਸਤੋ ਫਾਰਮ ਤੇ 2-4 ਪਸ਼ੂ ਅਵੇਲੇਬਲ ਹੀ ਹੁੰਦੇ ਆ।
ਤੇ ਰੋਜ਼ ਦੀ ਰੋਜ਼ ਵੀਡੀਓ ਜਿਹੜੇ ਡੰਗਰ ਮਾਲ ਵਿਕਦਾ ਜਾਂ ਆਉਂਦਾ ਵਾ, ਉਸੇ ਵੇਲੇ ਵੀਡੀਓ ਪਾਈਦੀ ਆ। ਫੇਸਬੁੱਕ ਤੇ ਚੈਨਲ ਆ ਆਪਣਾ, ਡੈਡੀ ਦਾ ਨਾਂ ਹਰਦੀਪ ਸਿੰਘ ਲੌਕਾ ਵਪਾਰੀ, ਲੌਕਾ ਵਪਾਰੀ ਭਰ ਲਿਓ ਹਰਦੀਪ ਸਿੰਘ, ਤੇ ਫੇਸਬੁੱਕ ਤੇ ਚੈਨਲ ਨਿਕਲ ਆਉਣਾ, ਉੱਥੇ ਜਦੋਂ ਮਰਜ਼ੀ ਆਪਣੇ ਰੋਜ਼ ਦੀ ਰੋਜ਼ ਡੰਗਰਾਂ ਦੀ ਅਪਡੇਟ ਆਉਂਦੀ ਆ, ਵੇਖ ਸਕਦੇ ਮੇਰੇ ਵੀਰ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਜੀ। ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।